ਨੇ ਸੁਣਾਇਆ ਆਣ ਕੇ, ਦਾਤਾ ਤੁਸੀਂ ਹੋਵੋ ਗੇ ਹੈਰਾਨ ਜਾਣ ਕੇ।
ਓ ਸੁਣ ਲੋ ਖਲਾਸਾ ਰਾਤ ਦੇ ਹਾਲਾਤ ਦਾ, ਦੌੜ ਗਿਆ ਤੁਹਾਡਾ ਹਾਥੀ ਰਾਤ ਦਾ।
ਗੁਰੂ ਜੀ
ਜਿਹੜਾ ਸੀਗਾ ਹਾਥੀ ਨਾ ਲੜਾਉਣਾ ਕੱਲ ਨੂੰ, ਬੜਾ ਵਡਿਆਉਂਦੇ ਸੀਗੇ ਵੱਡੇ ਮੱਲ ਨੂੰ।
ਓ ਪਤਾ ਉਹਦਾ ਲੱਗ ਦਾ ਨਹੀਂ ਭਰ ਬਾਤ ਦਾ,
ਦੌੜ ਗਿਆ ਗੁਰੂ ਜੀ
ਤੁਹਾਡਾ ਹਾਥੀ ਰਾਤ ਦਾ।
ਆਪ ਤੇ ਜਾਣਾ ਸੀ, ਆਪ ਤੇ ਜਾਣਾ ਸੀ, ਨਾਲ ਹੋਰ ਲੈ ਗਿਆ। ਕਿਲੇ ਵਿੱਚ ਬੰਦਾ ਟਾਵਾਂ ਟਾਵਾਂ ਰਹਿ ਗਿਆ।
ਓ ਹੁੰਦਾ ਹੈ ਅਸਰ ਬੰਦੇ ਤੇ ਜਮਾਤ ਦਾ।
ਓਹੋ
ਹੁੰਦਾ ਹੈ ਅਸਰ
ਬੰਦੇ ਤੇ ਜਮਾਤ ਦਾ, ਦੌੜ ਗਿਆ ਗੁਰੂ ਜੀ
ਤੁਹਾਡਾ ਹਾਥੀ ਰਾਤ ਦਾ।
ਜਿਹੜੇ ਹੁੰਦੇ ਗੱਪਾਂ ਬਹੁਤੀਆਂ ਨਾ ਮਾਰ, ਬਹੁਤੀਆਂ ਨੇ ਮਾਰਦੇ, ਉਹ ਨੀ ਕਦੇ ਸਹਿਬਾ ਕੱਖ ਵੀ ਸਵਾਰ ਦੇ।
ਓ ਕੀਤਾ ਹੈ ਕਲੰਕ ਉਹਨੇ ਦੁੱਧ ਮਾਤ ਦਾ,
ਦੌੜ ਗਿਆ ਗੁਰੂ ਜੀ
ਤੁਹਾਡਾ ਹਾਥੀ ਰਾਤ ਦਾ।
ਹਾਥੀ ਨਾਲ ਲੜਾਉਣਾ ਸੋਹਣਾ ਆਪ ਡਰ ਗਿਆ, ਮਾਰਨੇ ਤੋਂ ਪਹਿਲਾਂ ਦੁਨੀ ਚੰਦ ਮਰ ਗਿਆ।
ਓ ਪਤਾ ਲੱਗਾ ਹੋਣਾ
ਉਸ ਦੀ ਔਕਾਤ ਦਾ,
ਓ ਦੌੜ ਗਿਆ ਗੁਰੂ ਜੀ
ਦੌੜ ਗਿਆ ਗੁਰੂ ਜੀ
ਤੁਹਾਡਾ ਹਾਥੀ ਰਾਤ ਦਾ।
ਕੱਲ ਨੂੰ ਪਹਾੜੀ, ਕੱਲ ਨੂੰ ਪਹਾੜੀ ਰਾਜੇ ਚੜ ਆਉਣਗੇ, ਹਾਥੀ ਦੀ ਬੂਏ ਨਾ ਟੱਕਰ ਲਵਾਉਣਗੇ।
ਭਰੋਸਾ ਹੋ
ਉਹਨੂੰ ਨਾ ਭਰੋਸਾ
ਰੱਬੀ ਕਰਾਮਾਤ ਦਾ,
ਦੌੜ ਗਿਆ ਗੁਰੂ ਜੀ ਤੁਹਾਡਾ ਹਾਥੀ ਰਾਤ ਦਾ।
ਆਓ ਹੁਣ ਦੱਸੋ ਪਾਤ ਸ਼ਾਹ ਜੀ ਕੀ ਹੋਵੇਗਾ, ਹਾਥੀ ਮੂਹਰੇ ਕਿਹੜਾ ਆਣ ਕੇ ਖਲੋਵੇਗਾ।
ਹੁਣੇ ਹੀ ਨਿਬੇੜਾ ਗਿੱਲ ਹੋ ਜੂ ਬਾਤ ਦਾ, ਹੁਣੇ ਹੀ ਨਬੇੜਾ
ਓਏ ਹੁਣੇ ਹੀ ਨਬੇੜਾ
ਗਿੱਲ ਹੋ ਜੂ ਬਾਤ ਦਾ,
ਦੌੜ ਗਿਆ ਗੁਰੂ ਜੀ ਤੁਹਾਡਾ ਹਾਥੀ
ਰਾਤ ਦਾ।
ਸਿੱਖ ਦੱਸੀ ਜਾ ਰਹੇ ਆ, ਸਤਿਗੁਰ ਜੀ ਮੁਸਕਰਾਈ ਜਾ ਰਹੇ। ਜਦੋਂ ਸਿੱਖਾਂ ਦੀ ਵਾਰਤਾ ਖਤਮ ਹੋਈ, ਕਿਹਾ ਮਹਾਰਾਜ 22 ਧਾਰ ਦੇ ਰਾਜੇ ਫੁੱਲ ਤਿਆਰੀਆਂ ਵਿੱਚ ਆ, ਉਹਨਾਂ ਨੇ ਕੱਲ ਨੂੰ ਹਾਥੀ ਲੈ ਆਉਣਾ ਤੇ ਜਿਹੜੇ ਮੱਲ ਨੂੰ ਤੁਸੀਂ ਵਡਿਆਉਂਦੇ ਸੀ ਉਹ ਰਾਤ ਦਾ ਭੱਜ ਗਿਆ। ਸਤਿਗੁਰ ਜੀ ਕਹਿੰਦੇ ਅਸੀਂ ਜਾਣਦੇ ਸਾਂ ਉਹਨੇ ਭੱਜ ਜਾਣਾ। ਸਤਿਗੁਰ ਜੀ ਫਿਰ ਉਹਦਾ ਨਾਮ ਕਿਉਂ ਤੁਸਾਂ ਅਨਾਉਂਸ ਕੀਤਾ? ਸਤਿਗੁਰ ਜੀ ਕਹਿਣ ਲੱਗੇ ਅਸੀਂ ਵੇਂਹਦੇ ਸਾਂ ਕਿ ਜਿਹੜਾ ਖਾਲਸਾ ਅਸੀਂ ਪ੍ਰਗਟ ਕੀਤਾ, ਤੁਹਾਨੂੰ ਅੰਮ੍ਰਿਤ ਦੀ ਸ਼ਕਤੀ ਵਿਖਾਉਣ ਲੱਗੇ ਆ, ਉਹ ਬੇਅਮਰਤੀਆ ਸੀ, ਉਹਨੇ ਦੌੜ ਹੀ ਜਾਣਾ ਸੀ, ਨਹੀਂ ਸੀ ਲੜ ਸਕਦਾ। ਸਤਿਗੁਰ ਜੀ ਹੁਣ ਕੀ ਹੋਏਗਾ? ਦੀਨ ਦੁਨੀਆ ਦੇ ਮਾਲਕ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦਾ ਚਿਹਰਾ ਜਲਾਲ ਵਿੱਚ ਆਇਆ। ਸਤਿਗੁਰ ਜੀ ਨੇ ਬਾਬੇ ਬਚਿੱਤਰ ਸਿੰਘ ਵੱਲੇ ਕਰਕੇ ਇਸ਼ਾਰਾ ਕਿਹਾ ਕਿ ਕੱਲ ਨੂੰ ਸਾਡਾ ਇਹ ਬੱਬਰ ਸ਼ੇਰ ਜਿਹਦੇ ਵਿੱਚ 21 ਹਾਥੀਆਂ ਦਾ ਬਲ ਦੇਵਾਂਗੇ, ਹਾਥੀ ਨੂੰ ਕੰਨੋਂ ਫੜ ਕੇ ਲਈ ਫਿਰੇਗਾ। ਕੱਲ ਨੂੰ ਮੁਕਾਬਲਾ ਸਾਡਾ ਬੱਬਰ ਸ਼ੇਰ ਬਚਿੱਤਰ ਸਿੰਘ ਕਰੇਗਾ।
ਚੱਖਣਾ ਮਾੜਾ।